ਜੀ ਨੇ ਆਪਣੀ Kavta ਦੇ ਰਾਹੀਂ ਅੱਜ ਦੇ ਧਾਰਮਿਕ ਆਗੂਆਂ ਦੀ ਜੋ ਹਾਲਤ ਹੈ ਉਸ ਨੂੰ ਬਿਆਨ ਕੀਤਾ ਹੈ ਕਿ ਕਿਵੇਂ ਇਹ ਧਾਰਮਿਕ ਲੋਕ ਜਿਹੜੇ ਨੇ ਉਹ ਸਮਾਜ ਨੂੰ ਲੁੱਟਦੇ ਨੇ, ਕਿਉਂਕਿ ਜਦੋਂ ਵੀ ਕੁਝ ਚੰਗਾ ਕੰਮ ਹੁੰਦਾ ਹੈ, ਪਹਿਲੇ ਸਮਿਆਂ ਦੇ ਵਿੱਚ ਵੀ ਜਦੋਂ ਸਿੰਘ ਕਿਤੇ ਹਮਲਾ ਕਰਦੇ ਨੇ ਜ਼ਾਲਮ ਦੇ ਉੱਪਰ, ਤਾਂ ਕੁਝ ਜਿਹੜੇ ਧਾੜਵੀ ਲੋਕ ਨੇ ਉਹ ਛੁਪ ਕੇ ਵਿੱਚ ਉਸ ਜਥੇ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਕਿ ਇਹ ਜਿਹੜਾ ਉਹਨਾਂ ਨੂੰ ਸਜ਼ਾ ਦੇਣਗੇ ਤੇ ਅਸੀਂ ਪਿੰਡ ਨੂੰ ਲੁੱਟ ਲਵਾਂਗੇ। ਇਸ ਤਰ੍ਹਾਂ ਸਮਾਜ ਵਿੱਚ ਲਗਾਤਾਰ ਹੁੰਦਾ ਆ ਰਿਹਾ। ਜਦੋਂ ਵੀ ਇਸ ਪੰਥ ਦੇ ਵਿੱਚ ਕੁਝ ਨਾ ਕੁਝ ਧਾੜਵੀ ਲੋਕ ਜਿਹੜੇ ਨੇ, ਕੁਝ ਭਲੇ ਵਾਲੇ ਨੇ ਤੇ ਕੁਝ ਲੁੱਟਣ ਦੀ ਬਿਰਤੀ ਨਾਲ ਸ਼ਾਮਲ ਹੋ ਜਾਂਦੇ ਨੇ। ਜਿਵੇਂ ਇੱਕ ਟਾਹਣੀ ਨੂੰ ਫੁੱਲ ਵੀ ਲੱਗਦੇ ਨੇ ਤੇ ਕੰਡੇ ਵੀ ਲੱਗਦੇ ਨੇ, ਪਰ ਜਿਹੜੀ ਕਦਰ ਹੈ ਫੁੱਲਾਂ ਦੀ ਪੈਂਦੀ ਹੈ। ਘਰ ਦੇ ਵਿੱਚ ਜੇ ਕਿਸੇ ਨੂੰ ਪੁੱਛੀਏ ਵੀ ਤੁਸੀਂ ਇਹ ਬੂਟਾ ਕਿਉਂ ਲਾਇਆ, ਉਹ ਆਖਦਾ ਮੈਂ ਫੁੱਲਾਂ ਦਾ ਕਰਕੇ ਲਾਇਆ। ਹਾਲਾਂਕਿ ਉਸ ਟਾਹਣੀ ਨੂੰ ਕੰਡੇ ਜ਼ਿਆਦੇ ਨੇ ਤੇ ਫੁੱਲ ਘੱਟ ਨੇ, ਪਰ ਫੁੱਲਾਂ ਦੀ ਕਦਰ ਦਾ ਕਰਕੇ ਕੰਡਿਆਂ ਦੀ ਵੀ ਕਦਰ ਪੈ ਗਈ। ਹੁਣ ਜਿੰਨੇ ਵੀ ਸਮਾਜ ਦੇ ਵਿੱਚ ਚੰਗੇ ਮਨੁੱਖ ਨੇ ਉਹਨਾਂ ਦੀ ਰੀਸ ਕੀਤੀ ਸਾਰਿਆਂ ਨੇ, ਕੰਡਿਆਂ ਨੇ ਵੀ ਜਿਹੜੀ ਸੀ ਆਪਣੀ ਕਦਰ ਪਵਾ ਲਈ ਵੀ ਅਸੀਂ ਵੀ ਫੁੱਲਾਂ ਦੇ ਨਾਲ ਹੀ ਹਾਂ। ਤੇ ਉਹਨਾਂ ਕੰਡਿਆਂ ਦੀ ਜਿਹੜੀ ਦਾਸਤਾਂ ਵਾ ਉਹਨਾਂ ਨੂੰ ਬਿਆਨ ਕੀਤਾ ਵੀ ਇਹ ਕੰਡੇ ਜਿਹੜੇ ਉਹ ਕਰਦੇ ਕੀ ਨੇ, ਕਿਵੇਂ ਸਮਾਜ ਨੂੰ ਲੁੱਟਦੇ ਨੇ, ਕਿਵੇਂ ਭੋਲੇ ਭਾਲੇ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਉਹਨਾਂ ਕੋਲੋਂ ਜਿਹੜਾ ਵਾ ਉਹਨਾਂ ਦੀ ਜਾਇਦਾਦ, ਉਹਨਾਂ ਦੇ ਜਿਹੜੇ ਕਾਰੋਬਾਰ ਦੇ ਵਿੱਚੋਂ ਜੋ ਵੀ ਉਹ ਉਹਨਾਂ ਦੇ ਨਾਂ 'ਤੇ ਉਹ ਦਸਵੰਧ ਕਢਾਉਂਦੇ ਨੇ, ਜਾਂ ਉਹ ਗੁਰੂ ਦੀ ਬਾਣੀ ਦਾ ਪ੍ਰਚਾਰ ਘੱਟ ਤੇ ਆਪਣਾ ਪ੍ਰਚਾਰ ਜ਼ਿਆਦਾ ਕਰਦੇ ਨੇ ਕਿ ਅਸੀਂ ਸਾਰਾ ਕੁਝ ਦਾਤਾਂ ਦੇ ਸਕਦੇ ਹਾਂ। ਸੋ ਐਸੇ ਜਿਹੜੇ ਪਖੰਡੀ ਸਨ ਉਹਨਾਂ ਦੀ ਵਿਥਿਆ ਜਿਹੜੀ ਹੈ ਉਹ ਬੱਚੀ ਨੇ Kavta ਦੇ ਰਾਹੀਂ ਪੇਸ਼ ਕੀਤੀ ਹੈ। ਅਗਲਾ ਬੱਚਾ ਹੈ ਦਿਲਪ੍ਰੀਤ ਸਿੰਘ।